ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਜੋ ਕਿਸਾਨ ਵੀਰ ਆਪਣੇ ਚੈਨਲ ਤੇ ਜੁੜੇ ਆ ਜੀ, ਉਹਨਾਂ ਦਾ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆ, ਜਿਵੇਂ ਤੁਹਾਨੂੰ ਪਤਾ ਹੀ ਆ ਜੀ, ਹੁਣ ਗੰਢੇ ਲੱਗ ਰਹੇ ਆ, ਗੰਢਿਆਂ ਵਾਲੀ ਪਨੀਰੀ ਦਾ ਟਾਈਮ ਆ ਗਿਆ ਜੀ। ਹੁਣ ਬਠਿੰਡੇ ਜ਼ਿਲ੍ਹੇ ਵਾਲਿਆਂ ਨੂੰ ਕੋਈ ਦੂਰ ਜਾਣ ਦੀ ਲੋੜ ਨਹੀਂ ਜੀ। ਪਿੰਡ ਭੂੰਦੜ ਖੜੇ ਆ ਜੀ ਆਪਾਂ, ਬਾਲਿਆਂ ਵਾਲੀ ਰੋਡ ਤੇ। ਇਹਨਾਂ ਕੋਲੇ ਗੰਢਿਆਂ ਦੀਆਂ ਕਈ ਵਰਾਇਟੀਆਂ ਹੈਗੀਆਂ ਬਾਈਆਂ ਕੋਲੇ। ਤੁਸੀਂ ਆ ਕੇ ਇੱਥੋਂ ਪਨੀਰੀ ਲਿਜਾ ਸਕਦੇ ਹੋ ਜੀ। ਬਾਈਆਂ ਦਾ ਨੰਬਰ ਮੈਂਸ਼ਨ ਕਰ ਦਾਂਗੇ ਸਕਰੀਨ ਤੇ। ਵੱਖ-ਵੱਖ ਪਿੰਡਾਂ ਦੇ ਆ ਕੇ ਫਾਰਮਰ ਪੱਟ ਕੇ ਲਿਜਾ ਰਹੇ ਆ, ਤੁਹਾਨੂੰ ਦਿਖਾ ਦਿੰਦੇ ਆ ਵੀਡੀਓ 'ਚ। ਜੋ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਬਾਈਆਂ ਦਾ ਨੰਬਰ ਮੈਂਸ਼ਨ ਕਰ ਦਾਂਗੇ। ਇਹਨਾਂ ਦੀ ਲੋਕੇਸ਼ਨ ਹੈਗੀ ਆ ਜੀ ਬਾਲਿਆਂ ਵਾਲੀ ਰੋਡ, ਸਾਹਮਣੇ ਸ਼ੈਲਰ ਆ, ਨਾਲ ਐਚ ਪੀ ਦਾ ਪੰਪ ਆ ਗਿਆ ਜੀ। ਫੋਨ ਕਰਕੇ ਤੁਸੀਂ ਲਿਜਾ ਸਕਦੇ ਹੋ। ਪਨੀਰੀ ਬਹੁਤ ਸੋਹਣੀ ਖੜੀ ਆ, ਕਈ ਵਰਾਇਟੀਆਂ ਇਹਨਾਂ ਕੋਲੇ। ਸੋ ਅਗਲੀ ਵੀਡੀਓ 'ਚ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।